ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਅੱਜ ਚੌਵੀ ਮਾਰਚ ਦੋ ਹਜ਼ਾਰ ਪੱਚੀ ਨੂੰ ਬਹੁਤ ਚੋਟੀ ਦੇ ਕਬੱਡੀ ਕੱਪ ਕਰਵਾਏ ਜਾਣੇ ਆ। ਕਬੱਡੀ ਓਪਨ ਵਿੱਚ ਚਾਰ ਬੁਲਟ ਵੀ ਦਿੱਤੇ ਜਾਣੇ ਆ ਅੱਜ ਬੈਸਟਾਂ ਨੂੰ। ਚੋਟੀ ਦੇ ਮੇਲੇ ਤੇ ਚੋਟੀ ਦੀਆਂ ਟੀਮਾਂ ਵੀ ਬਣ ਗਈਆਂ। ਅੱਜ ਦੱਸਦੇ ਆ ਤੁਹਾਨੂੰ ਪਲੇਅਰ ਤੇ ਕਿਹੜੀਆਂ ਟੀਮਾਂ ਵਿੱਚ ਕਿਹੜੇ ਸੁਪਰਸਟਾਰ ਖੇਡਣਗੇ।
ਹਾਂਜੀ, ਜੇ ਅੱਜ ਆਪਾਂ ਗੱਲ ਕਰੀਏ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਸੈਦੇ ਕੇ ਰੋਹੇਲਾ, ਜ਼ਿਲ੍ਹਾ ਫਿਰੋਜ਼ਪੁਰ ਵਿੱਚ। ਅੱਜ ਇੱਥੇ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਪਿੰਡ ਪੱਧਰ ਦੇ ਮੁਕਾਬਲੇ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ, ਦੂਜਾ ਇਨਾਮ ਅੱਠ ਹਜ਼ਾਰ ਅਠਾਸੀ ਹਜ਼ਾਰ ਅੱਠ ਸੌ ਅਠਾਸੀ ਰੁਪਈਏ। ਬੈਸਟ ਰੇਡਰ ਤੇ ਜਾਫੀ ਨੂੰ ਬੁਲਟ ਮੋਟਰਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਣਾ। ਅੱਜ ਇੱਥੇ ਬਹੁਤ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ। ਤੁਹਾਨੂੰ ਪਲੇਅਰ ਤੇ ਟੀਮਾਂ ਵੀ ਕਰਦੇ ਆ ਕਲੀਅਰ, ਜਿਹੜੀਆਂ ਆਪਾਂ ਨੂੰ ਕਮੇਟੀ ਵੱਲੋਂ ਕਲੀਅਰ ਹੋ ਗਈਆਂ ਟੀਮਾਂ ਤੇ ਪਲੇਅਰ। ਜੋ ਅੱਜ ਦੂਜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਪਿੰਡ ਬੱਲਾਂ, ਨੇੜੇ ਪਟਿਆਲਾ ਜ਼ਿਲ੍ਹਾ ਵਿੱਚ। ਇੱਥੇ ਬਹੁਤ ਵਧੀਆ ਮੈਚ ਅੱਜ ਕਬੱਡੀ ਓਪਨ ਤਿੰਨ ਖਿਡਾਰੀ ਬਾਹਰੋਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇੱਕ ਲੱਖ, ਦੂਜਾ ਇਨਾਮ ਪਝੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਇੱਥੇ ਵੀ ਬੁਲਟ ਮੋਟਰਸਾਈਕਲ ਦਿੱਤੇ ਜਾਣੇ ਆ। ਇੱਥੇ ਵੀ ਬਹੁਤ ਚੋਟੀ ਦੀਆਂ ਟੀਮਾਂ ਪੁੱਜ ਰਹੀਆਂ ਬਣ ਕੇ। ਜੇ ਆਪਾਂ ਟੀਮਾਂ ਦੀ ਗੱਲ ਕਰੀਏ, ਇੱਥੇ ਜਿਵੇਂ ਬਰਸਾਲਪੁਰ ਦੀ ਟੀਮ ਖੇਡੇਗੀ। ਬਰਸਾਲਪੁਰ ਵਿੱਚ ਅਰਸ਼ ਬਰਸਾਲਪੁਰ, ਅਮਰਤ ਬਰਸਾਲਪੁਰ, ਕੀਤੂ ਬੁੱਢਣਪੁਰੀਆ। ਬੋਪਰ ਦੀ ਟੀਮ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ, ਜਿਸ ਵਿੱਚ ਹਸ਼ਿਆਰਾ ਬੋਪਰ, ਰਕੇਸ਼ ਬੋਪਰ, ਪ੍ਰਵੀਨ ਬੋਪਰ, ਬੂਟਾ ਅਣਦਾਣਾ, ਬਿੱਕਾ ਛਾਤਰ। ਜੇ ਆਪਾਂ ਦੜਬਾ ਮੰਡੀ ਦੀ ਟੀਮ ਦੀ ਗੱਲ ਕਰੀਏ, ਦੜਬਾ ਮੰਡੀ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਜੱਸਾ ਦੜਬਾ, ਧਿਆਨਾ ਦੜਬਾ, ਹੋਰ ਵੀ ਚੋਟੀ ਦੇ ਸੁਪਰਸਟਾਰ ਪੁੱਜ ਰਹੇ ਆ। ਆਹ ਟੀਮਾਂ ਇਸ ਕਬੱਡੀ ਕੱਪ ਤੇ ਖੇਡਣਗੀਆਂ। ਜੇ ਆਪਾਂ ਸੈਦੇ ਕੇ ਰੋਹੇਲਾ ਜ਼ਿਲ੍ਹਾ ਫਿਰੋਜ਼ਪੁਰ ਦੇ ਕੱਪ ਤੇ ਪਹੁੰਚ ਰਹੀਆਂ ਟੀਮਾਂ ਤੇ ਪਲੇਅਰਾਂ ਬਾਰੇ ਗੱਲ ਕਰੀਏ, ਦਿਉਰੇ ਦੀ ਟੀਮ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਦਿਉਰੇ ਵਿੱਚ ਅਮਨ ਦਿਉਰਾ, ਦੀਪਕ ਕਾਂਸ਼ੀਪੁਰ ਹਰਿਆਣੇ ਵਾਲਾ ਚੋਟੀ ਦਾ ਸੁਪਰਸਟਾਰ, ਕਿਉਂਕਿ ਸ਼ੀਲੂ ਬਾਊ ਅਕਬਰਪੁਰ ਤੇ ਅੰਬੇ ਸੁਰ ਸਿੰਘ ਨੇ ਪਹਿਲਾਂ ਖੇਡਣਾ ਸੀ ਇਸ ਟੀਮ ਵਿੱਚ। ਸ਼ੀਲੂ ਦੇ ਸੱਟ ਲੱਗਣ ਕਾਰਨ ਅੰਬਾ ਵੀ ਸ਼ਾਇਦ ਹੀ ਖੇਡੇ, ਹੁਣ ਅੰਬਾ ਵੀ ਨਹੀਂ ਖੇਡੇਗਾ ਇਹ ਟੀਮ ਵਿੱਚ। ਇਹ ਟੀਮ ਟੁੱਟ ਗਈ ਹੈ ਦਿਉਰੇ ਦੀ। ਹੁਣ ਦਿਉਰੇ ਵਿੱਚ ਦੀਪਕ ਕਾਂਸ਼ੀਪੁਰ ਤੇ ਬਾਕੀ ਪਲੇਅਰ ਕਲੀਅਰ ਨਹੀਂ। ਅਗਲੀ ਟੀਮ ਡੱਗੋ ਰਮਾਣੇ ਨਾਂ ਤੇ ਜਾਂ ਘਾਂਗੇ ਦੇ ਨਾਂ ਤੇ ਖੇਡੂਗੀ, ਜਿਸ ਵਿੱਚ ਗੁਰਵਿੰਦਰ ਘਾਂਗਾ, ਭੂਰੀ ਛੰਨਾ, ਗਗਨ ਜੋਗੇ ਵਾਲਾ, ਸ਼ਰਨਾ ਡੱਗੋ ਰਮਾਣਾ, ਇਹ ਚਾਰੇ ਪਲੇਅਰ ਇਕੱਠੇ ਖੇਡਣਗੇ। ਇਹ ਟੀਮ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਜੇ ਛੂਛਕ ਦੀ ਟੀਮ ਦੀ ਗੱਲ ਕਰੀਏ, ਛੂਛਕ ਵਿੱਚ ਬੂਰੀਆ ਸਿਸਰ, ਦੀਪ ਦਬੁਰਜੀ, ਜਾਫੀ ਵਾਲੇ ਕਨਫਰਮ ਨਹੀਂ, ਹੋ ਸਕਦਾ ਸੋਨੀ ਫੱਕਰ ਝੰਡਾ ਹੋਵੇ ਜਾਫੀ। ਜੇ ਆਪਾਂ ਧਨੌਰੀ ਦੀ ਟੀਮ ਦੀ ਗੱਲ ਕਰੀਏ, ਧਨੌਰੀ ਦੀ ਟੀਮ ਵੀ ਚੋਟੀ ਦੀ ਬਣ ਕੇ ਪੁੱਜ ਰਹੀ ਹੈ ਸੈਦੇ ਕੇ ਰੋਹੇਲਾ ਪਿੰਡ ਦੇ ਕੱਪ ਤੇ। ਇਹ ਧਨੌਰੀ ਵਿੱਚ ਖੇਡੇਗਾ ਗੋਪੀ ਮਾਣਕੀ, ਮੱਖਣ ਮੱਖੀ, ਸ਼ੰਕਰ ਸੰਧਵਾਂ, ਹੋਰ ਵੀ ਚੋਟੀ ਦੇ ਸੁਪਰਸਟਾਰ ਸ਼ੇਰੂ ਧਨੌਰੀ ਵਰਗੇ ਖੇਡਣਗੇ। ਮਾਣੂਕੇ ਗਿੱਲਾਂ ਦੀ ਟੀਮ ਵੀ ਬਹੁਤ ਚੋਟੀ ਦੀ ਬਣ ਕੇ ਪੁੱਜ ਰਹੀ ਹੈ। ਮਾਣੂਕੇ ਗਿੱਲਾਂ ਵਿੱਚ ਰਿਛਪਾਲ ਮਾਣੂਕੇ, ਲਵੀ ਮਾਣੂਕੇ, ਭਿੰਦਾ ਮਾਣੂਕੇ, ਘੁੱਲਾ ਮਾਣੂਕੇ, ਜੀਵਨ ਮਾਣੂਕੇ ਵੀ ਖੇਡ ਸਕਦਾ, ਸੱਤਰ ਪਰਸੈਂਟ ਚਾਂਸ ਹੈ। ਖਡੂਰ ਸਾਹਿਬ ਦੀ ਟੀਮ ਵਿੱਚ ਛੋਟਾ ਗੁਰਦਿੱਤ ਟਾਰਜਨ, ਭੀਮ ਸੁਰ ਸਿੰਘ, ਚੋਟੀ ਦੀ ਟੀਮ ਖਡੂਰ ਸਾਹਿਬ ਵੀ ਖੇਡੇ। ਸ਼ਕਰਪੁਰ ਦੀ ਟੀਮ ਮਾਲਾਂ ਦੇ ਕੱਪ ਤੇ ਪਹੁੰਚ ਰਹੀ ਹੈ। ਮਾਲਾਂ ਦੇ ਕੱਪ ਤੇ ਸ਼ਕਰਪੁਰ ਵਿੱਚ ਅੱਜ ਸ਼ਾਜੀ ਸ਼ਕਰਪੁਰ, ਫਰਿਆਦ ਸ਼ਕਰਪੁਰ, ਮਲੂਕ ਅਲੀ ਸ਼ਕਰਪੁਰ, ਕਾਕਾ ਸ਼ਕਰਪੁਰ, ਸਦੀਕ ਸ਼ਕਰਪੁਰ ਚੋਟੀ ਦੀ ਟੀਮ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।